ਤਿਆਰ ਹੋ ਚੁੱਕੇ ਨੇ ਕਹਿੰਦੇ ਵਿਆਹ ਤੇ ਜਾਣ ਵਾਸਤੇ, ਤੇ ਪਰ ਸਨੋਵਰ ਉਹਨਾਂ ਨੇ ਜਾਗੋ ਵਾਲੇ ਕੱਪੜੇ ਪਾ ਲਏ ਆ ਥੋੜੇ ਜਿਹੇ ਹੈ, ਟੋਏ ਭਰ ਕੇ ਆਏ ਤੇ ਤੀ ਜਾਣਾ। ਇਧਰ ਮੈਂ ਹੀ ਤੇ ਗਿੰਦਰ ਹੋਣੀ ਚੱਲੇ ਆ ਯਾਤਰਾ ਤੇ, ਕਿ ਨਹੀਂ ਵੀ ਯਾਤਰਾ ਵਾਲੇ ਅਸੀਂ ਤਾਂ ਭਾਈ, ਅਸੀਂ ਤਾਂ ਯਾਤਰਾ ਵਾਲੇ ਆ।
ਰਾਜੂ ਹੋਣੀ।
ਲਓ ਜੀ, ਘਰ ਦੀ ਰਾਖੀ ਲਈ ਮੁੰਡੇ ਛੱਡ ਕੇ ਚੱਲੇ ਆ।
ਮੈਂ ਸਨੋਵਰ ਤੇ ਕਾਕਾ।
ਹਾਂ।
ਰਾਖੀ ਕਰਨੀ ਕਾਕਾ?
ਪੂਰੀ ਰਾਖੀ ਹੋਊਗੀ।
ਲਓ ਜੀ, ਠੀਕ ਆ, ਓਕੇ, ਸਤਿ ਸ੍ਰੀ ਅਕਾਲ। ਠੀਕ ਆ ਮਾਤਾ?
ਠੀਕ ਆ।
ਜ਼ਿੰਮੇਵਾਰੀ ਬਹੁਤ ਵੱਡੀ ਦੇ ਕੇ ਚੱਲੇ ਆ।
ਬਹੁਤ ਵੱਡੀ ਆ।
ਲਓ ਵੀ ਸਾਡੀ ਯਾਤਰਾ ਸਟਾਰਟ ਏ।
ਹਾਂਜੀ।
ਹੋਣ ਲੱਗੀ ਏ। ਸਾਰਾ ਪਰਿਵਾਰ ਬੈਠ ਚੁੱਕਾ ਹੈ, ਹਲੇ ਬੈਠਣ ਦਿਆ ਹੈ, ਹਲੇ ਆਉਂਦਾ।
ਮਹਾ ਕੁਲਫੀ ਮਿਲੀ, ਮਹਾ ਹੀ ਮਹਾ ਮਿਲਿਆ, ਜਾਂਦੇ ਲੈ ਕੁਲਫੀ।
ਜੀ ਬਹੁਤ ਔਖੀ ਲੱਭੀ ਚਾਬੀ ਜੈਗ ਸਿਕਿਉਰਿਟੀ ਦੀ। ਇਹ ਕਿੱਧਰ ਬੰਦ ਕਰ ਦਿਓ ਵਾਲ ਕਿੱਧਰੋਂ ਕਿੱਧਰੋਂ ਵੱਜਾ ਇਹ? ਕਰਦਾ ਕਰਦਾ ਖੁੱਲ ਗਿਆ ਜੀ। ਚਾ- ਉਹ ਅੱਗੇ ਵੀ ਲਾਇਆ ਜੱਟ ਸਿਕਿਉਰਿਟੀ ਹੋਈ ਆ ਅੱਗੇ ਵੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜਿਹਨੇ ਖੁਰਦੇ ਨੀ ਲੋਕ ਕਰੇ ਮੁੜਦੇ ਨੀ, ਉਦੋਂ ਵੀ ਨਾਲ ਪਰੇਸ਼ਾਨ ਵੀ ਨਹੀਂ ਰਹਿੰਦਾ ਨੀ।
ਹਾਂ।
ਮੰਨੀ ਬੈਠੀ ਹੂਰ ਤੋਲਿਆਂ ਨੂੰ ਕੋਹੇ ਨੂਰ ਹੈ ਜਾਂਦਾ ਤਾਂ ਹਰੇਕ ਹੂ ਕਹਿੰਦਾ ਨੀ।
ਨਾਂ ਲੇਖ ਸ਼ਗਨ ਵਾਲੀ ਤੇ ਨਾਂ ਲੇਖ ਆਪਣਾ। ਹਰਜੀਤ ਕੌਰ ਕੁਲਵਿੰਦਰ ਸਿੰਘ।
ਘਰ ਗੈਰੀ ਉਂਗਲਾਂ ਤੇ ਚੜ ਗਏ ਆਪਦੇ ਬਦਲੇ ਜਿਵੇਂ ਨਿੱਤ ਪਹਿਲਾਂ ਪੰਨਾ ਅਖਬਾਰ ਦਾ ਨੀ। ਦੱਸ ਬਿੱਲੋ, ਨੀ ਦੱਸ ਬਿੱਲੋ ਕਿਵੇਂ ਮੁੱਲ ਮੋੜੂ ਤੇਰੇ ਪਿਆਰ ਦਾ, ਨੀ ਦੱਸ ਬਿੱਲੋ ਕਿਵੇਂ ਮੁੱਲ ਮੋੜੂ ਤੇਰੇ ਪਿਆਰ ਦਾ। ਨੀ ਡਾਕੂਆਂ ਦੇ ਪੁੱਤ ਗੋਰੀ, ਜਿੱਟਾ ਜੱਟ ਗੋਰੀ, ਤੇਰਾ ਸਾਰਾ ਸ਼ਹਿਰ ਆ ਕੇ ਵੀ ਨੀ ਮੁੱਕਣਾ।
ਤੂੰ ਨੇਤਾ ਬਣਿਆ ਫਿਰਦਾ ਫੇਰੀ ਸੱਕੀ ਸਾਲੀ ਦਾ ਮੁੰਡਾ।
ਤੇ ਤਿਆਰ ਹੋ ਚੁੱਕੇ ਨੇ ਕਹਿੰਦੇ ਵਿਆਹ ਤੇ ਜਾਣ ਵਾਸਤੇ, ਤੇ ਪਰ ਸਨੋਵਰ ਉਹਨਾਂ ਨੇ ਜਾਗੋ ਵਾਲੇ ਕੱਪੜੇ ਪਾ ਲਏ ਆ ਥੋੜੇ ਜਿਹੇ।
ਕਿਵੇਂ?
ਕੱਪੜੇ ਤੁਸੀਂ ਜਾਗੋ ਵਾਲੇ ਪਾ ਲਏ, ਚੱਲੇ ਤੁਸੀਂ ਵਿਆਹ।
ਨਾ, ਮੈਂ ਮਹਾ ਤਿਆਰ ਹੋ ਕੇ ਆਇਆ ਤੇ ਦੰਦ
ਮਹਾ ਤਿਆਰ ਹੋਣ ਨੂੰ ਤੂੰ ਕਿਹੜਾ ਹਾਰ ਸ਼ਿੰਗਾਰ ਕਰਕੇ ਆਇਆ ਹੈ?
ਭਰ ਕੇ ਟੋਏ।
ਟੋਏ ਭਰ ਕੇ ਆਇਆ ਤੇ ਦੱਸ।
ਨਹੀਂ ਸੀ ਲੱਗਦੇ।
ਨਹੀਂ ਸੋਹਣਾ ਲੱਗਦਾ।
ਆ ਲਾ ਦਾਂਗੇ ਆਪਾਂ।
ਨਹੀਂ ਨਹੀਂ, ਸੋਹਣਾ ਬਹੁਤ ਲੱਗਦਾ। ਇਹ ਤਾਂ ਕਹਿ ਆਹੀ ਆਖਰੀ ਵਿਆਹ ਆ ਜਿਹੜਾ ਚ ਪੈਣੇ ਆ।
ਜਮਾ ਲਾਸਟ ਵਿਆਹ ਲਾਸਟ ਵਾਲਾ।
ਹਾਂ, ਆਖਰੀ ਵਾਲੇ, ਬਾਅਦ ਚ ਉਹਦਾ ਕੁਛ ਨਹੀਂ ਮਿਲਣਾ, ਵੱਟੀ ਜਾਣਾ। ਇਧਰ ਮੈਂ ਹੀ ਤੇ ਗਿੰਦਰ ਹੋਣੀ ਚੱਲੇ ਆ ਯਾਤਰਾ ਤੇ, ਕਿ ਨਹੀਂ ਵੀ ਯਾਤਰਾ ਵਾਲੇ ਅਸੀਂ ਤਾਂ ਭਾਈ, ਅਸੀਂ ਤਾਂ ਯਾਤਰਾ ਵਾਲੇ ਆ। ਆ ਇੱਕ ਉਹ ਨਿੱਕੇ ਵਿਆਹ ਵਾਲੇ ਆ ਬੰਦੇ ਆ, ਵੇਖਿਆ ਫੋਨ ਤੇ ਬਿਜੀ, ਉਹ ਵੀ ਫੋਨ ਤੇ ਬਿਜੀ, ਯਾਤਰਾ ਵਾਲੇ ਵੀ। ਲਓ ਵੀ ਸਾਡੀ ਯਾਤਰਾ ਸਟਾਰਟ ਏ।
ਹਾਂਜੀ।
ਹੋਣ ਲੱਗੀ ਏ। ਸਾਰਾ ਪਰਿਵਾਰ ਬੈਠ ਚੁੱਕਾ ਹੈ, ਹਲੇ ਬੈਠਣ ਦਿਆ ਹੈ, ਹਲੇ ਆਉਂਦਾ। ਚਾਚੀ ਹੋਣੀ ਵੀ ਆ ਗਏ ਆ, ਮੰਮੀ ਹੋਣੀ ਆ, ਉਹ ਅੱਗੇ ਬੈਠੇ ਡਰਾਈਵਰ ਸਾਹਿਬ ਨਾਲ ਸਲਾਹ ਕਰਦੇ,
ਰਾਹ ਦੀ ਡਿਸਕਸ ਕਰਦੇ।
ਡਿਸਕਸ ਕਰ ਰਹੇ ਕਿਹੜੇ ਰਾਹ ਥਣੀ ਆਪਾਂ ਜਾਵਾਂਗੇ, ਵਾਇਆ ਕਿਹੜਾ
ਬਹਿਣਾ ਸੀਗਾ।
ਨਹੀਂ ਨਹੀਂ, ਪਿੱਛੇ ਸਹੀ ਆ।
ਪਿੱਛੇ ਸਹੀ ਆ।
ਤੇ ਤੂੰ ਅੱਗੋਂ ਚੁਕਾ ਦੇਣੀ ਆ।
ਨਹੀਂ ਨਹੀਂ, ਸਹੀ ਆ ਸਗੋਂ ਭਰਾਵਾ ਭੱਜਾਊਗੀ
ਬੈਲੈਂਸ ਬਣਿਆ ਰਹੂ।
ਆਹੋ, ਜਿਵੇਂ ਹਮਾਰੀ ਵੀ ਕੁਝ ਕੀਤੀ ਐ ਉਵੇਂ ਜਾਣੀ।
ਉਹੀ ਤਾਂ ਗੱਲ ਆ।
ਲਓ ਜੀ, ਕਹਿੰਦੇ ਸਤਿ ਸ੍ਰੀ ਅਕਾਲ ਆ ਕਹਿੰਦੇ। ਹਾਂ ਕਾਕੇ, ਠੀਕ ਲੱਗਦਾ?
ਮਾਣਾ ਪੂਰਾ ਮੰਤਰੀ ਲੱਗਦਾ ਵੋਟਾਂ ਖੜਾ ਦੇ ਤੈਨੂੰ ਫਿਰ ਆਉਣ ਵਾਲੇ ਟਾਈਮ।
ਹੈ ਹੈ ਸੱਚੀ। ਵੋਟਾਂ 'ਚ ਖੜ ਕੇ ਜਿੱਤ ਗਏ ਜੀ।
ਮੈਂ ਜਿੱਤ ਗਈ ਜੀ, ਬਸ ਲਾਲਾ ਕਰਾ ਦੇਣੀ ਆਪਾਂ।
ਲਓ, ਸਤਿ ਸ੍ਰੀ ਅਕਾਲ ਜੀ। ਲਾਸਟ ਵੇ ਅੱਜ ਦਾ ਲਾਸਟ ਆਇਆ ਫਿਰ।
ਇਹ ਹੈਗੀ ਆ ਰਾਜੂ ਹੋਣੀ।
ਲਓ ਜੀ, ਘਰ ਦੀ ਰਾਖੀ ਲਈ ਮੁੰਡੇ ਛੱਡ ਕੇ ਚੱਲੇ ਆ।
ਮੈਂ ਸਨੋਵਰ ਤੇ ਕਾਕਾ।
ਹਾਂ।
ਰਾਖੀ ਕਰਨੀ ਕਾਕਾ?
ਪੂਰੀ ਰਾਖੀ ਹੋਊਗੀ।
ਲਓ ਜੀ, ਠੀਕ ਆ, ਓਕੇ, ਸਤਿ ਸ੍ਰੀ ਅਕਾਲ। ਠੀਕ ਆ ਮਾਤਾ?
ਠੀਕ ਆ।
ਜ਼ਿੰਮੇਵਾਰੀ ਬਹੁਤ ਵੱਡੀ ਦੇ ਕੇ ਚੱਲੇ ਆ।
ਬਹੁਤ ਵੱਡੀ ਆ।
ਟੌਰ ਨਾਲ ਸੋਣਾ ਆਪਾਂ ਨੇ ਵੱਡੇ ਬੈੱਡ ਤੇ ਆ ਨਜ਼ਾਰਿਆਂ ਨਾਲ।
ਵੱਡੇ ਬੈੱਡ ਤੇ ਤੌਰ ਨਾਲ ਸੌਣਾ ਇੱਥੇ।
ਸਤਿ ਸ੍ਰੀ ਅਕਾਲ ਜੀ।
ਤੂੰ ਕਿਵੇਂ ਅਫਸਰ ਬਣ ਕੇ ਤੁਰ ਪੈਣੀ ਰੋਜ਼? ਵੱਟ ਕੱਢ ਦੋ, ਘਿਓ ਘਿਓ ਜ਼ਿਆਦਾ ਖਾਇਆ ਕਰ, ਕੰਮ ਬਹੁਤ ਆ। ਚੱਲ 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 ਚੱਲ, ਮਾਰ ਦੇ ਮੂਦੀ, ਮਾਰ ਦੇ ਮੂਦੀ, ਮਾਰ ਦੇ ਮੂਦੀ, ਕਰਦੇ ਬੈਕ। ਆਹੇ ਕੰਮ ਕੀਤੇ ਮੂਦੀਆਂ ਮਾਰਨ ਵਾਲੇ। ਕਾਕਾ, ਇਹ ਕੁੜੀਆਂ ਕਹਿੰਦੀਆਂ ਕਾਕਾ ਸੋ ਇਨੋਸੈਂਟ।
ਖਾਚਾ ਸਿਰੇ ਦਾ ਇਹ ਸਨੋਰ ਵੱਡੀ ਖਾਚਾ, ਇਹ ਸਨੋਰ ਵੱਡੀ ਖਾਚਾ।
ਵੀ ਆਜੂਗੀ ਜੀ, ਬਸ ਦੋ ਕੁ ਘੰਟਿਆਂ ਤੱਕ ਆ ਜਾਣੀ ਵਲੌਗ।
ਮਹਾ ਲਾਈਨ ਚ ਲਾ ਕੇ ਕੁਲਫੀ ਇੱਕ ਭਰਾਵਾ ਮਹਾ ਮਿਲੀ, ਲਾਈਨ ਚ ਲਾ ਕੇ ਅੱਧਾ ਘੰਟਾ ਲਾਈਨ ਚ ਲੱਗੇ ਨੂੰ ਮੁੰਡੇ ਨੂੰ ਮਹਾ ਕੁਲਫੀ ਮਿਲੀ। ਮਹਾ ਹੀ ਮਹਾ ਮਿਲਿਆ, ਜਾਂਦੇ ਲੈ ਕੁਲਫੀ।
ਬ్రో ਲੱਗਦਾ ਹੈ
ਬਸ ਹਮਾਰਾ ਬ్రో ਲੱਗਦਾ। ਇਹ ਗੱਲ ਸੱਚੀ ਆ। ਹਾਂ, ਰੌਣਕ ਦੇ ਨਾਲ ਨਾਲ ਖਰਚਾ ਵੀ ਬਹੁਤ ਕਰਾਉਂਦਾ ਬਾਈ, ਖਾਂਦਾ ਵੀ ਬਹੁਤ ਹੈ।
ਕਾਕੇ ਓਏ, ਆਹ ਦਿਨ ਆਪਣੇ ਕਦੋਂ ਆਉਣਗੇ? ਹੱਥਾਂ 'ਚ ਹੱਥ ਪਾਏ ਹੋਣ ਖਾਏ ਓਏ, ਉਹ ਵਿਚਾਰੀ ਐ ਖੜੀ ਹੂੰ ਮੈਂ ਐਵੇਂ, ਕਦੋਂ ਆਉਣਗੇ ਦਿਨ?
ਇਹ ਯਾਰ ਕਿੱਦਾਂ ਦੇ ਲੱਗੇ, ਮੈਂ ਵੇਖੀ ਆ ਨਾ, ਕੁੜੀ ਚੜਦੀ ਕਿਉਂ ਨਹੀਂ ਪਈ?
ਇਹ ਦਿਨ ਆਪਣੇ ਕਦੋਂ ਆਉਣਗੇ? ਆਪਾਂ ਚੜਾ ਵੀ ਲੈਣੀ ਤਾਂ ਇਹਦਾ ਵਿਚਾਰਾ ਉੱਥੇ ਖਿਲਾਰੀ ਫਿਰਦਾ। ਮੇਰੇ ਨਾਲ ਮੈਂ ਚੱਕ ਕੇ ਨੂੰ ਤਾਂ ਮਾਰਨੀ, ਉੱਥੇ ਪਾਣੀ 'ਚ ਨਵਾਈ ਹੋਣੀ ਸੀਗੀ। ਹਾਂ, ਇਹਦਾ ਵਿਚਾਰਾ ਢਿੱਲਾ ਲੱਗਦਾ ਵਿਚਾਰਾ ਹਜੇ।
ਉਹਨੂੰ ਪਾਣੀ
ਕਾਕਾ ਆਪਾਂ ਚੜਾ ਵੀ ਲੈਣੀ ਤਾਂ ਇਹਦਾ ਵਿਚਾਰਾ ਉੱਥੇ ਖਿਲਾਰੀ ਫਿਰਦਾ। ਮੇਰੇ ਨਾਲ ਮੈਂ ਚੱਕ ਕੇ ਨੂੰ ਤਾਂ ਮਾਰਨੀ, ਉੱਥੇ ਪਾਣੀ 'ਚ ਨਵਾਈ ਹੋਣੀ ਸੀਗੀ। ਹਾਂ, ਇਹਦਾ ਵਿਚਾਰਾ ਢਿੱਲਾ ਲੱਗਦਾ ਵਿਚਾਰਾ ਹਜੇ।
ਉਹਨੂੰ ਪਾਣੀ 'ਚ ਗੋਤੇ ਦਵਾਏ ਹੋਣੇ ਇਹਨੇ।
ਉਹਨੂੰ ਗੋਤੇ ਨਵਾਏ ਵਾਲੇ ਪਾਰ ਲਗਾਏ। ਸਤਿ ਸ੍ਰੀ ਅਕਾਲ ਜੀ, Good night.
Good morning.
Good night.
ਆਪਣੀ ਗੁੱਡ ਮਾਰਨਿੰਗ।
ਫਰੈਸ਼ ਫਰੈਸ਼ ਰਿਹਾ ਕਰੋ, ਗੁੱਡ ਮਾਰਨਿੰਗ ਸਾਹਿਬ।
ਦੇਣੀ ਆ ਫਿਰ ਚੜਦਾ।
ਗੱਭਰੂ ਨੌਜਵਾਨ ਦਿਲਾਂ ਦੀ ਧੜਕਣ ਕਹਿੰਦੇ ਮੋਗੇ ਆਊਟਲੈਟ ਤੇ ਰੋਜ਼ ਆ ਜਾਂਦੇ ਆ। ਬਹੁਤ ਗਲਤ ਗੱਲ ਹੈ, ਰੋਜ਼ ਸ਼ਾਪਿੰਗ, ਰੋਜ਼ shopping.
Shopping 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 ਬਸ। ਲਓ ਜੀ, ਬਹੁਤ ਔਖੀ ਲੱਭੀ ਚਾਬੀ ਜੈਗ ਸਿਕਿਉਰਿਟੀ ਦੀ। ਇਹ ਕਿੱਧਰ ਬੰਦ ਕਰ ਦਿਓ, ਵਾਲ ਕਿੱਧਰੋਂ ਕਿੱਧਰੋਂ ਵੱਜਾ ਇਹ? ਕਰਦਾ ਕਰਦਾ
ਵਾਲ ਬਹੁਤ ਤਗੜਾ ਬੱਚਾ
ਮੇਨ ਆ ਨਾ ਗੇਟ ਹੀ ਸਾਰਾ, ਖਜ਼ਾਨਾ ਹੀ ਇੱਧਰ ਆ।
ਫਿਰ ਖੇਰ ਤੇ ਇੱਥੇ ਦਾ ਕੰਮ ਖਤਰੇ ਵਾਲਾ ਹੀ ਆ।
ਵਾਕਈ ਖਜ਼ਾਨਾ ਸਾਰਾ ਇੱਧਰ ਆ ਨਾ ਇਹ।
ਮੇਨ ਸੇਵੀਆਂ ਇੱਧਰ ਹੀ ਆ।
ਚੱਕ ਬਈ, ਲਓ ਖੁੱਲ ਗਿਆ ਜੀ। ਚਾ- ਉਹ ਅੱਗੇ ਵੀ ਲਾਇਆ ਜੱਟ ਸਿਕਿਉਰਿਟੀ ਹੋਈ ਆ ਅੱਗੇ ਵੀ ਆ ਵੀ, ਅੱਗੇ ਵੀ ਉਹ ਲਾਇਆ ਹੋਇਆ ਵਾ। ਖਤਰੇ ਤੋਂ ਕਾਕੇ, ਇਹਦਾ ਖਤਰੇ ਤੋਂ ਇੱਧਰ ਵੇਖ, ਇਹ ਆਪਦੇ ਆਪਦੇ ਵਿਚਾਰੇ ਹੈ।
ਸੱਤ ਦਿਨ ਉਰੀ ਰਹਾਂਗੇ। ਆਗੇ ਸੱਤ ਦਿਨ ਉਰੀ ਰਹਾਂਗੇ।
ਉਰੇ ਉਰੇ ਹੀ। ਚੱਲ ਹੁਣ।
ਸੱਤ ਦਿਨ ਨਹੀਂ, ਦੋ ਦਿਨ ਹੀ ਰਹਾਂਗੇ।
ਦੋ ਲੱਭ ਸੇਵੀਆਂ ਕਿੱਥੇ ਆ?
ਇਹ ਤਾਂ ਸਬਜ਼ੀ ਆ, ਫਰਿੱਜ ਚ ਹੋਣਗੀਆਂ।
ਇਹ ਆਈਸਕ੍ਰੀਮ ਬਹੁਤ ਟਾਈਮ ਦੀ ਪਈ ਆ,
ਹੈਂ?
ਤਾਂ ਹੀ ਖਰਾਬ ਹੋ ਗਈ।
ਖਾ ਕੇ ਵੇਖੀ ਆ?
ਇਹਨੂੰ ਕਿਹੜਾ ਐਕਸਪਾਇਰ ਥੋੜੀ ਹੋਈ ਆ।
ਪਚ ਜਾਣੀ ਤੈਨੂੰ ਤਾਂ ਕਾਕੇ, ਤੂੰ ਤਾਂ ਜੋ ਮਰਜ਼ੀ ਖਾ ਸਕਦਾ, ਤੇਰੇ ਲੋਹਾ ਪਚਦਾ ਆ।
ਨਹੀਂ ਨਹੀਂ, ਲੋਹਾ।
ਖਾ ਜਾ ਕਾਕੇ, ਕਾਕੇ ਖਾ ਜਾ, ਕੋਈ ਮਸਲਾ ਨਹੀਂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।